ਅਸੀਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਰੈਗੂਲਰਲੀ ਚੈਕਿੰਗ ਕਰਦੇ ਰਹਿੰਨੇ ਆ ਅੱਜ ਸਪੈਸ਼ਲ ਚੈਕਿੰਗ ਕਰਾਈ ਗਈ ਸੀ 6 ਤੋਂ 10 ਵਜੇ ਤੱਕ ਸਾਰੇ ਆਫਿਸਰ ਬਾਹਰ ਰਹੇ ਆ 19 ਨਾਕੇ ਅਸੀਂ ਅੱਜ ਲਵਾਏ ਸੀ ਕਮਿਸ਼ਨਰੇਟ ਚ ਔਰ ਸਰਨ ਬੜਾ ਅਸੀਂ ਕੈਸੀ ਕੁਆਲਿਟੇਟਿਵਲੀ ਰਿਜ਼ਲਟ ਓਰੀਐਂਟਡ ਜਿਹੜੀ ਇਹ ਚੈਕਿੰਗ ਹੋਣੀ ਚਾਹੀਦੀ ਹੈ ਔਰ ਕਾਫੀ ਦੇਰ ਤੋਂ ਸਾਡੇ ਸੀਨੀਅਰ ਆਫਿਸਰ ਡੀਸੀਪੀ ਲਾਅ ਐਂਡ ਆਰਡਰ ਆਲੰਬੀਜੇ ਜੀ ਏਸੀਪੀ ਜਿਹੜੇ ਹੈਗੇ ਸਾਡੇ ਸ਼ਿਵ ਦਰਸ਼ਨ ਏਸੀਪੀ ਵੈਸਟ ਐਸਐਚਓ ਛਾਟਾ ਇੱਥੇ ਇੰਡੀਆ ਗੇਟ ਦੇ ਉੱਤੇ ਆਪਾਂ ਖੜੇ ਆ ਕਿਉਂਕਿ ਜਿਹੜਾ ਬਾਰਡਰ ਤੋਂ ਜਿਹੜਾ ਮੇਨ ਰੂਟ ਆ ਰਿਹਾ ਔਰ ਇਧਰੋਂ ਅੱਗੇ ਸਕੇਪ ਰੂਟਸ ਹੈਗੇ ਆ ਬਾਈਪਾਸ ਦੇ ਉੱਤੇ ਸੋ ਇਸ ਪੁਆਇੰਟ ਦੇ ਉੱਤੇ ਵੀ ਆ ਕੇ ਚੈਕਿੰਗ ਕੀਤੀ ਹੈ ਔਰ ਮੁਣੀ ਐਸਐਚਓ ਨੇ ਦੱਸਿਆ ਵੀ ਪੂਰੀ ਕਵਰੀ ਵੀ ਹੋਈ ਹੈ ਟੈਬਲੇਟਸ ਦੀ ਸੋ ਬੜੀ ਅੱਛੀ ਗੱਲ ਹੈ ਕਿ ਕੁਆਲੀਟੇਟਿਵ ਚੈਕਿੰਗ ਹੋਣੀ ਚਾਹੀਦੀ ਹੈ ਰਿਸ਼ਭ ਭੋਲਾ ਜੀ ਸਾਡੇ ਜਿਹੜੇ ਏਡੀਸੀਪੀ ਨੇ ਉਹਨਾਂ ਨੇ ਵੀ ਅੱਜ ਸਾਰਾ ਬਹੁਤ ਬੰਦਾ ਆਪਣੇ ਏਰੀਏ ਚ ਕੀਤਾ ਉਹ ਵੀ ਮੇਰੇ ਨਾਲ ਨੇ ਇਸ ਵੇਲੇ ਰੰਜੀਤ ਐਵਨਿਊ ਤੇ ਸਾਰਾ ਸਿਵਲ ਲਾਈਨ ਦੇ ਵਿੱਚ ਚੈਕਿੰਗ ਕਰਨ ਤੋਂ ਬਾਅਦ ਆਇਆ ਉੱਥੇ ਵੀ ਕਾਫੀ ਜਿਹੜੇ ਸ਼ੱਕੀ ਲੋਕ ਐ ਉਹਨਾਂ ਦੀ ਪੁੱਛਗਿੱਛ ਹੋਈ ਔਰ ਕਾਫੀ ਟ੍ਰੈਫਿਕ ਵਾਇਓਲੇਟਰਸ ਦੇ ਖਿਲਾਫ ਵੀ ਐਕਸ਼ਨ ਹੋਇਆ ਔਰ ਇਹਦੇ ਨਾਲ ਬੜਾ ਸੈਂਸ ਆਫ ਸਿਕਿਉਰਟੀ ਵੀ ਜਾਂਦੀ ਐ ਔਰ ਸਿਟੀਜ਼ਨ ਦੇ ਵਿੱਚ ਔਰ ਇਹਦੇ ਨਾਲ ਪੁਲਿਸ ਜਿਹੜੀ ਐ ਉਹ ਵੀ ਐਕਟਿਵ ਹੁੰਦੀ ਐ ਪਬਲਿਕ ਔਰ ਮਾੜੇ ਬੰਦਿਆਂ ਨੂੰ ਇਸ ਗੱਲ ਬਾਰੇ ਡਰ ਰਹਿਂਦਾ ਕਿ ਸਾਡੀ ਕਦੇ ਵੀ ਚੈਕਿੰਗ ਹੋ ਸਕਦੀ ਸਰ ਇੱਕ ਹੋਰ ਕਾਰਖਾਨਾ ਰਗੀ ਹੈ ਉਹਦੇ ਵਿੱਚੋਂ ਨੀ ਨਸ਼ੀਲਾ ਨਾਗਿਆ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ ਤੇ ਉਸ ਨੌਜਵਾਨ ਦਾ ਕਹਿਣਾ ਕਿ ਗੱਡੀ ਮੈਂ ਕਿਸੇ ਦੀ ਮੰਗ ਕੇ ਲਿਆ ਸੀ ਉਸ ਦੀ ਜਾਂਚ ਕੀਤੀ ਜਾਏ ਦੇਖੋ ਉਹ ਤਾਂ ਲੀਗਲ ਪ੍ਰੋਸੈਸ ਹੈ ਮੈਂ ਉਹਦੇ ਬਾਰੇ ਕਮੈਂਟ ਨਹੀਂ ਕਰ ਰਿਹਾ ਬਿਕੋਜ਼ ਜਿਹੜੀ ਚੈਕਿੰਗ ਪਾਰਟੀ ਹੈ ਤੇ ਐਸ ਐਚਓ ਕੰਪੀਟੈਂਟ ਹੈ ਜੋ ਕਾਰਵਾਈ ਹੋਏਗੀ ਜੋ ਇਲੈਗੈਲਿਟੀ ਉਹਦੀ ਵਾਹੇਗੀ ਇਨਵੈਸਟੀਗੇਸ਼ਨ ਚ ਉਹ ਉਸ ਹਿਸਾਬ ਨਾਲ ਕਰ ਰਹੀ ਹੈ ਪਰ ਸਰ ਨਾਕੇ ਪੱਟ ਦੇ ਵੱਲੋਂ ਆਉਂਦਾ ਇਹ ਏਰੀਆ ਸਰ ਜਿਹੜਾ ਮੇਨ ਐਂਟਰੈਂਸ ਪੁਆਇੰਟ ਆ ਮਸਤਾ ਔਰ ਵੱਡੀ ਗਿਣਤੀ ਦੇ ਵਿੱਚ ਜਿਵੇਂ ਅੱਜ ਹੀ ਹੁਣ ਸਪੈਸ਼ਲ ਨਾਕਾਬੰਦੀ ਹੋਈ ਤੇ ਦੋ ਗੱਡੀਆਂ ਜਿਹੜੀਆਂ ਆਉਣ ਨੇ ਤੇ ਡੇਲੀ ਵੀ ਸਰ ਅਜਹੀਆਂ ਕਨਸਾਈਨਮੈਂਟਾਂ ਆਉਂਦੀਆਂ ਨੇ ਅਸੀਂ ਕਰਦੇ ਰਹਿਣੇ ਆ ਜੀ ਤਾਂ ਹੀ ਤੁਹਾਨੂੰ ਪਤਾ ਇੰਨੀਆਂ ਵੱਡੀਆਂ ਰਿਕਵਰੀਜ਼ ਆਪਣੇ ਕਮਿਸ਼ਨਰ ਪੁਲਿਸ ਵੱਲੋਂ ਡਰੱਗਸ ਤੇ ਆਮਜ਼ੀਆਂ ਹੁੰਦੀਆਂ ਰਹਿੰਦੀਆਂ ਕਿਉਂਕਿ ਇਹ ਏਰੀਆ ਪ੍ਰੋਨ ਹੈਗਾ ਕਿਉਂਕਿ ਇਥੋਂ ਏਸਕੇਪ ਰੂਟ ਅੱਗੇ ਸਰਾਇ ਚੋਸ ਕਰਕੇ ਅਸੀਂ ਨੂੰ ਬਹੁਤ ਅਹਿਮੀਅਤ ਦਿੰਨੇ ਆ ਹਰ ਟਾਈਮ ਸਰ ਇਹਦੇ ਤੇ ਇਹ ਨਾ ਕਿ ਹੁਣ ਪੱਕੇ ਲਗਾਇਆ ਕਰੋਗੇ ਕਿ ਅੱਜ ਦਾ ਦਿਨੀ ਹੈ ਜੀ ਹਰ ਰੋਜ਼ ਲਾਉਨੇ ਆ ਜੀ ਅਸੀਂ ਅੱਜ ਮੈਂ ਸਪੈਸ਼ਲ ਤਾਂ ਕਿ ਆ ਸੀ ਬਿਕੋਜ਼ ਸਾਰੇ ਜੀਓਜ਼ ਨੂੰ ਕਿਹਾ ਸੀ ਕਿ ਅੱਜ ਇੱਕ ਆਪਾਂ ਮੰਡੇ ਹੈਗਾ ਤੇ ਇਸ ਤੇ ਉੱਤੇ ਅਸੀਂ ਕੀਤੇ ਗਏ ਸੀ ਸਰ ਹੂੰ ਜਿਹੜੇ ਕਿ ਜਿਹੜਾ ਕੱਲ ਇੱਕ ਕਤਲ ਹੋਇਆ ਉਹਦੇ ਚ ਕੀ ਅਪਡੇਟ ਲੇਟੈਸਟ ਆਈ ਹੈ ਤੁਹਾਨੂੰ ਬਹੁਤ ਜਲਦੀ ਅਸੀਂ ਦੱਸਾਂਗੇ ਜੀ ਸਾਰੀ ਜਿਹੜੇ ਤੁਹਾਨੂੰ ਸ਼ਾਮ ਨੂੰ ਵੀ ਦੱਸਿਆ ਸੀ ਵੀ ਆਰ ਆਨ ਇਟ ਔਰ ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਰ ਉਹ ਕਹਿੰਦੇ ਕਿ ਜਿਹੜੇ ਸ਼ੂਟਰ ਹਰਿਆਣਾ ਤੋਂ ਆਏ ਸੀ ਕੋਈ ਇਦਾਂ ਦੀ ਗੱਲ ਵੀ ਸਾਹਮਣੇ ਕੋ ਲੋਕਾਂ ਦੀਆਂ ਕਿਆਫੇ ਨੇ ਇਨਵੈਸਟੀਗੇਸ਼ਨ ਬਿਲਕੁਲ ਸਹੀ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਨੂੰ ਵਧੀਆ ਰਿਜ਼ਲਟ ਦੇ ਸਰ ਬੰਦੇ ਫੜੇਗੇ ਜੀ ਤੋਂ ਹੁਣ ਹੁਣ ਤੱਕ ਦੇਖੋ ਮੈਂ ਕੋਈ ਇੱਕ ਗੱਲ ਇਹੋ ਜਿਹੀ ਨਹੀਂ ਕਹਿਣਾ ਚਾਹੁੰਦਾ ਜਿਹੜੀ ਕੋਈ ਜਿਹਦਾ ਆਧਾਰਨਾ ਹੋਵੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਜਾ ਰਿਹਾ ਔਰ ਬਹੁਤ ਜਲਦੀ ਤੁਹਾਡੇ ਨਾਲ अच्छे रिजल्ट शेयर ਕੀਤੇ ਜਾਂ ਸਰ ਕਿੰਨਾ ਚੈਲਿੰਜਿੰਗ ਹੈ ਇਸ ਵੇਲੇ ਕਿਉਂਕਿ ਜਿਸ ਤਰ੍ਹਾਂ ਦੀ ਬਗਵਾਲ ਮਚਿਆ ਸੀ ਨੂੰ ਲੈ ਕੇ ਦੇਖੋ ਗੱਲ ਬੜੀ ਸਿੰਪਲ ਹੈ ਜੀ ਜਦੋਂ ਦਾ ਸੁਸਾਇਟੀ ਆਈ ਹੈ ਕ੍ਰਾਈਮ ਹੁੰਦਾ ਹੈ ਪੁਲਿਸ ਜਿਹੜੀ ਹੈ ਉਹਦਾ ਕੰਮ ਹੈ ਉਹਨੂੰ ਡਿਟੈਕਟ ਕਰਨਾ ਔਰ ਟਾਈਮਲੀ ਕਰਨਾ ਔਰ ਤੁਹਾਨੂੰ ਜੇ ਪ੍ਰਮਾਤਮਾ ਦੀ ਮਿਹਰ ਨਾਲ ਗੁਰੂ ਨਗਰੀ ਚ ਅਸੀਂ ਇਹ ਸੇਵਾ ਕਰ ਰਹੇ ਹਾਂ ਔਰ ਸਾਰੀ ਫੋਰਸ ਦੇ ਆਫੀਸਰ ਬੜੇ ਮੋਟੀਵੇਟਿਡ ਨੇ ਤੁਸੀਂ ਪੁਰਾਣੀ ਹਿਸਟਰੀ ਦੇਖ ਲਓ ਸਾਰੀ ਕਿੰਨੀ ਜਲਦੀ ਸਾਰੇ ਸੈਂਸੇਸ਼ਨਲ ਕ੍ਰਾਈਮ ਜਾਂ ਹਿਨਿਅਰ ਕ੍ਰਾਈਮ ਡਿਟੈਕਟ ਹੋਏ ਔਰ ਇਹ ਵੀ ਜਲਦੀ ਹੋਊਗਾ ਸਰ ਜਿਹੜੀ ਇੱਕ ਪੋਸਟ ਵਾਇਰਲ ਹੋ ਰਹੀ ਹੈ ਉਹਦਾ ਕੋਈ ਸੱਚ ਹੈ ਕਿ ਇਹਦਾ ਮਕਾਨ ਢਾਇਆ ਗਿਆ ਸੀ ਕੋਈ ਇਦਾਂ ਦੇਖੋ ਮੈਂ ਉਹਦੇ ਵਿੱਚ ਜਾਏ ਨਹੀਂ ਰਿਹਾ ਜੀ ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਪਹਿਲਾਂ ਤਾਂ ਕਯੂਜ਼ ਫੰਡ ਨੇ ਫਿਰ ਉਸ ਮੋਟਿਵ ਕਲੀਅਰ ਕਰਾਂਗੇ ਸਰ ਤੇ ਇਹਨਾਂ ਦਾ ਕੋਈ ਰੰਜਿਸ਼ ਬਿਨਾ ਰੰਜਿਸ਼ ਕਿਸੇ ਪਰਿਵਾਰ ਦੀ ਕੋਸ਼ਿਸ਼ ਦੇਖੋ ਉਹ ਸਾਰੀਆਂ ਚੀਜ਼ਾਂ ਐਂਗਲ ਜਿਹੜੇ ਆ ਇਨਵੈਸਟੀਗੇਸ਼ਨ ਦਾ ਹਿੱਸਾ ਨੇ ਔਰ ਕੋਈ ਵੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਜਿਵੇਂ ਮੈਂ ਤੁਹਾਨੂੰ ਸ਼ਾਮ ਨੂੰ ਵੀ ਦੱਸਿਆ ਕਿ ਉਹ ਇਟ ਇਨਕਲੂਡਸ ਸਰ ਸੁਣਨ ਚ ਆਇਆ ਕਿ ਪਹਿਲਾਂ ਇੱਕ ਤਕਰੀਬਨ 1.5 ਸਾਲ ਤੋਂ ਜਿਹੜੀਆਂ ਉਹ ਧਮਕੀ ਭਰੀਆਂ ਕਾਲਸ ਆ ਰਹੇ ਸੀ ਫਰੋਤੀ ਵਾਸਤੇ ਗੱਡੀ ਵੀ ਆਪਣੀ ਜਿਹੜੀ ਨਿੱਜੀ ਸੀ ਉਹਨਾਂ ਨੇ ਜਿਹੜੀ ਆ ਉਹ ਬੁਲਟ ਪੂਰਵ ਕਰਵਾਈ ਹੋਈ ਸੀ ਗਨਮੈਨ ਜਿਹੜੇ ਅਸੀਂ ਨਹੀਂ ਮਿਲੇ ਇਹ ਗਨਮੈਨ ਤੋਂ ਉਹਨੂੰ ਮਿਲਿਆ ਹੋਇਆ ਸੀਗਾ ਜੀ ਕੁਦਰਤੀ ਜਿਹੜੀ ਗੱਲ ਹੁੰਦੀ ਹੈ ਉਹਦਾ ਬੈਕਗ੍ਰਾਉਂਡ ਜਿਹੜੇ ਪੁਰਾਣੇ ਐਫ ਆਈ ਆਰ ਦਰਜ ਨੇ ਉਹ ਸਾਰੀਆਂ ਚੀਜ਼ਾਂ ਅਸੀਂ ਰਿਕਾਰਡ ਤੇ ਲੈਂਦੀਆਂ ਸਾਰੀ ਚੀਜ਼ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਔਰ ਮੈਂ ਤੁਹਾਨੂੰ ਜਿਵੇਂ ਕਿਹਾ ਸਾਡਾ ਕੰਮ ਹੈ ਕਿ ਇਮੀਡੀਏਟਲੀ ਕੇਸ ਜਿਹੜਾ ਟਰੇਸ ਕਰਕੇ ਤੁਹਾਨੂੰ ਔਰ ਪਬਲਿਕ ਨੂੰ ਇਹ ਦੱਸਿਆ ਜਾਵੇ ਕਿ ਆਹ ਮੁਲਜ਼ਮ ਨੇ ਆਹ ਮੋਟੇ ਵਿੱਚ ਅਜਾ ਸਰ ਜਿਸ ਤਰ੍ਹਾਂ ਪੋਲਿਟਿਕਸ ਹੈ ਹੋ ਗਈ ਕਿ ਲਾਅ ਐਂਡ ਆਰਡਰ ਖਰਾਬ ਹੋ ਗਿਆ ਇਹਨੂੰ ਕਿਵੇਂ ਵੇਖਦੇ ਹੋ ਜਿਸ ਤਰ੍ਹਾਂ ਦੇ ਤਾਨੇ ਮਾਰੇ ਜਾ ਰਹੇ ਜੀ ਦੇਖੋ ਇਹ ਤਾਂ ਮੈਂ ਪੋਲਿਟਿਕਲ ਕੋਈ ਕਮੈਂਟ ਦੇ ਉੱਤੇ ਕਮੈਂਟ ਨਹੀਂ ਦੇਣਾ ਚਾਹੁੰਦਾ ਇਟ ਇਜ਼ ਕ੍ਰਾਈਮ ਸ਼ੁਰੂ ਤੋਂ ਹੁੰਦਾ ਰਿਹਾ ਔਰ ਸਾਡਾ ਕੰਮ ਹੈ ਕਿ ਉਹਨੂੰ ਰੋਕਣਾ ਅਗਰ ਨਹੀਂ ਰੁਕਿਆ ਤਾਂ ਡਿਟੈਕਟ ਕਰਨਾ ਹੁਣ ਹਰ ਜਗ੍ਹਾ ਪੁਲਿਸ ਮੌਜੂਦ ਨਹੀਂ ਕਰ ਰਹੀ ਹੋ ਸਕਦੀ ਔਰ ਕਈ ਸੋਸ਼ਲ ਆਪਣੇ ਚੀਜ਼ਾਂ ਵੀ ਦੇਖਣੀਆਂ ਬੜੀਆਂ ਜ਼ਰੂਰੀ ਨੇ ਹੁਣ ਜੇ ਅੰਦਰ ਡਰਾਈਵਿੰਗ ਹੈ ਉਹ ਘਰੋਂ ਸਟਾਰਟ ਕਰਦੇ ਬੱਚੇ ਔਰ ਉਹਦੇ ਚ ਹਰ ਜਿਹੜਾ ਸੋਸਾਇਟੀ ਦਾ ਵਰਗ ਆ ਉਹਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ ਆਪਣਾ ਫਰਾਲ ਬੱਚੇ ਜਿਹੜੇ ਆ ਕਿਉਂ ਇਹੋ ਜੀਆਂ ਗੱਲਾਂ ਚ ਲੱਗ ਰਹੇ ਪਰਿਵਾਰ ਦਾ ਵੀ ਉਹਦੇ ਉੱਤੇ ਉਹਨਾਂ ਦਾ ਮਾਨੀਟਰ ਹੋਣਾ ਚਾਹੀਦਾ ਐਕਟੀਵਿਟੀਜ਼ ਬਾਕੀ ਵੀ ਸਾਰੀ ਸੋਸਾਇਟੀ ਦਾ ਪ੍ਰੈਸ਼ਰ ਹੋਣਾ ਚਾਹੀਦਾ ਪੁਲਿਸ ਦਾ ਇਨਫੋਰਸਮੈਂਟ ਦਾ ਕੰਮ ਹੈ ਅਸੀਂ ਉਹ ਕਰ ਰਹੇ ਹਾਂ ਔਰ ਬਹੁਤ ਜਲਦ ਤੁਹਾਨੂੰ ਰਿਜ਼ਲਟ ਦਿਖਾਂਗੇ ਸਰ ਲੱਗਦਾ ਨਹੀਂ ਕਿ ਉਦੋਂ ਪੈਰਸ ਦੇ ਵਿੱਚ ਸਰਵਨ ਸਿੰਘ ਤੁਨ ਵਿਧਾਇਕ ਮੌਜੂਦ ਸੀ ਤੇ ਇੱਕ ਜੱਜ ਸਾਹਿਬ ਮੌਜੂਦ ਸੀ ਪੁਲਿਸ ਦੀ ਨਾਲ ਜਿਹੜੇ ਗਵਰਨਮੈਂਟ ਸਿਕਿਉਰਟੀ ਵੀ ਸੀ ਔਰ ਇਹਨੇ ਲੋਕਾਂ ਦੇ ਵਿੱਚ ਆ ਕੇ ਸ਼੍ਰੀ ਆਮ ਕਿਸ ਤਰ੍ਹਾਂ ਦੇ ਨਾਲ ਜਿਹੜੀ ਇਹ ਕਤਲ ਕੀਤਾ ਗਿਆ ਕਿਧਰ ਕਿਧਰ ਉਹ ਸਾਰੀ ਗੱਲ ਤੁਹਾਨੂੰ ਦੇਖੋ ਉੱਥੇ ਕੋਈ ਆਮ ਮੈਰਿਜ ਫੰਕਸ਼ਨ ਸਾਰੇ ਕਵਰਟ ਤਾਂ ਹੁੰਦੇ ਹੀ ਨਹੀਂ ਜੀ ਔਰ ਡੈਫੀਨਿਟਲੀ ਕੋਈ ਇਨਸਾਈਡਰ ਦਾ ਵੀ ਕੰਮ ਹੋ ਸਕਦਾ ਸਾਰੇ ਐਂਗਲ ਅਸੀਂ ਦੇਖ ਰਹੇ ਮੈਂ ਤੁਹਾਨੂੰ ਜਿਵੇਂ ਕਿਹਾ ਬਹੁਤ ਜਲਦ ਤੁਸੀਂ ਇਹ ਖੁਸ਼ਖਬਰੀ ਤੁਹਾਡੇ ਨਾਲ ਸ਼ੇਅਰ ਕਰਾਂਗਾ ਠੀਕ ਹੈ ਜੀ ਸਰ ਆ ਤਾਂ ਬਿਲਕੁਲ